ਉਹਨੇ ਰੇਸ ਸ਼ੁਰੂ ਕੀਤੀ, 1 2 3 ਗੋ, ਉਹਦਾ ਕੰਮ ਖਤਮ। ਤੁਹਾਨੂੰ ਪਤਾ ਨਹੀਂ ਵੀ ਹੋਇਆ ਕੀ ਹੈ, ਇਹਦੇ 'ਚ ਕੁਝ ਸਵਾਦ ਵੀ ਸੀਗਾ। ਠੀਕ ਹੈ, ਮੈਂ ਮੰਨ ਲਿਆ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਮੰਨ ਲਿਆ, ਮੰਨ ਲਿਆ ਤੁਹਾਨੂੰ ਕਿਸੇ ਨੇ ਦੱਸਿਆ, ਮੰਨ ਲਿਆ ਤੁਹਾਡੀ ਜਿਹੜੀ ਮਾਂ ਹੈਗੀ ਆ ਉਹਨੇ ਇੰਨੀ ਗੱਲ ਕਹਿਤੀ ਵੀ ਲੈ ਇਹਦੇ ਤੋਂ ਜਨਾਨੀ ਨੇ ਥੋੜੀ ਕੁਝ ਕਰਨਾ ਹੁੰਦਾ, ਜਨਾਨੀ ਵਾਸਤੇ ਥੋੜੀ ਕੁਝ ਹੈਗਾ, ਤਾਂ ਬੰਦੇ ਦਾ ਹੀ ਹੈਗਾ, ਬੰਦੇ ਨੇ ਕਰਨਾ ਹੁੰਦਾ, ਬੰਦਾ ਹੀ ਇਹਦਾ, ਬੰਦਾ ਹੀ ਉਦਾਂ ਯਾ ਹੋਇਆ। ਜਾਂ ਤੁਸੀਂ ਦੱਸਿਆ ਵੀ ਤੁਸੀਂ ਗੱਲ ਵੀ ਕਰਨ ਦੀ ਟਰਾਈ ਕੀਤੀ, ਜਾਂ ਕਈਆਂ ਨੂੰ ਈਵਨ ਬੜੀਆਂ ਉਹਨੂੰ ਡਿਸਕੰਫਰਟ ਮਹਿਸੂਸ ਹੋਇਆ, ਡਿਸਕੰਫਰਟ ਐਜ਼ ਇਨ ਉਹਨੂੰ ਔਖਿਆਈ ਮਹਿਸੂਸ ਹੁੰਦੀ ਪਈ ਉਹਨੂੰ ਲਾਈਕ ਫਿਜ਼ੀਕਲੀ, ਪਰ ਉਹ ਗੱਲ ਨਹੀਂ ਕਰਦੀਆਂ। ਉਹ ਗੰਦੀ ਗੱਲ ਹੈ ਨਾ, ਗੰਦੀ ਗੱਲ, isn't it? ਕਦੋਂ ਸਾਫ਼ ਹੋਊਗੀ ਗੱਲ? ਜਦੋਂ ਤੁਸੀਂ ਛੋਟੀਆਂ ਸੀਗੀਆਂ ਗੱਲ ਉਦੋਂ ਵੀ ਇਹ ਗੰਦੀ ਸੀਗੀ, ਤੁਸੀਂ ਵੱਡੀਆਂ ਹੋ ਗਈਆਂ, ਤੁਹਾਡੇ ਬੱਚੇ ਹੋ ਗਏ, ਤੁਹਾਡੇ ਵਿਆਹ ਹੋ ਗਏ, ਇਹ ਹਾਲੇ ਵੀ ਗੰਦੀ ਗੱਲ ਹੈ। ਸਾਫ਼ ਕਦੋਂ ਹੋਣੀ ਗੱਲ ਇਹ? ਹਾਂ, ਬਾਕੀ ਜੇ ਤੁਹਾਨੂੰ ਇਹ ਲੱਗਦਾ ਵੀ ਤੁਹਾਨੂੰ ਚਰਮ ਸੀਮਾ ਨਹੀਂ ਮਿਲੀ ਜਾਂ ਤੁਸੀਂ ਨਹੀਂ ਵੀ ਕੀਤਾ, ਚਲੋ ਕਿਤੇ ਨਹੀਂ, ਮੈਨੂੰ ਕੀ ਫਰਕ ਪੈਂਦਾ, ਤੁਸੀਂ ਇਦਾਂ ਨਹੀਂ ਗੱਲ ਕਰਦੇ ਪਏ, ਤੁਸੀਂ ਉਦਾਂ ਕਿਤੇ ਗੱਲ ਕਰਨ ਲੱਗੇ ਤਾਂ ਗੱਲ ਕਰਦੇ ਪਏ ਹੋ। ਅਦਰਵਾਈਜ਼ ਜਿਹੜੀ ਤੁਹਾਡੀ ਉਹ ਲਗਾਤਾਰ ਚਿੜਚਿੜਾਪਨ ਹੈਗਾ ਆ ਉਹ ਨਜ਼ਰ ਆਉਂਦਾ ਪਿਆ, ਜਿਹੜਾ ਤੁਹਾਡਾ ਉਹ ਹਰ ਚੀਜ਼ ਦੇ ਵਿੱਚ, ਮੈਂ ਤਾਂ ਆਪਣੇ ਸ਼ੌਂਕ ਮਾਰ ਲਏ, ਮੈਨੂੰ ਤਾਂ ਕੋਈ ਸ਼ੌਂਕ ਨਹੀਂ ਹੈਗਾ। ਜਦੋਂ ਤੁਹਾਨੂੰ ਤੁਹਾਡਾ ਆਪਣਾ ਹੀ ਨਹੀਂ ਪਤਾ, ਤੁਹਾਨੂੰ ਸ਼ੌਂਕ ਤੁਹਾਨੂੰ ਕਾਹਦਾ ਹੋਣਾ? ਸ਼ੌਂਕ ਤੁਹਾਨੂੰ ਕਾਹਦਾ? ਸੂਟਾਂ ਦਾ, that's it. ਬਸ ਜ਼ੋਰ ਉੱਥੇ ਲੱਗਾ ਹੋਇਆ ਸਾਰਾ, ਹੈਂ, ਸਾਰਾ ਜ਼ੋਰ ਉੱਥੇ ਲਾਤਾ ਤੁਸੀਂ ਚੰਗੀ ਤਰ੍ਹਾਂ। ਕੋਈ ਪਾਰਟੀ ਆ ਗਈ, ਉਹ ਮੇਕਅਪ ਕਰ ਲਿਆ, ਵਾਲ ਬਣਾ ਲਏ, ਸਾਰਾ ਕੁਝ ਕਰ ਲਿਆ, ਸਮਾਈਲ ਕਰਨਾ ਭੁੱਲ ਗਏ, ਚੇਤਾ ਹੀ ਨਹੀਂ ਸਮਾਈਲ ਵੀ ਕਰਨਾ ਹੁੰਦਾ। ਫੋਟੋ ਕਰਾਉਣ ਲੱਗਿਆ ਸਮਾਈਲ ਕੀਤੀ ਥੋੜੀ ਜਿਹੀ, ਚਲ ਹੋ ਗਈ ਬਸ, ਬਾਕੀ ਟਾਈਮ ਫਿਰ ਉਦਾਂ ਹੀ। ਸਮਾਈਲ ਤੁਹਾਨੂੰ ਕਿੱਦਾਂ ਆਊਗੀ? ਜਦੋਂ ਤੁਸੀਂ ਖੁਸ਼ ਹੋਵੋਗੇ। ਖੁਸ਼ ਤੁਸੀਂ ਕਦੋਂ ਹੋਵੋਗੇ? ਜਦੋਂ ਤੁਸੀਂ ਸਾਰੇ ਦੇ ਸਾਰੇ ਖੁਸ਼ ਹੋਵੋਗੇ, ਸਿਰ ਤੋਂ ਪੈਰ ਤੱਕ ਤੁਸੀਂ ਖੁਸ਼ ਹੋਵੋਗੇ।